ਹਾਂਜੀ ਪੰਜਾਬ ਸਰਕਾਰ ਦੇ ਪੰਜਾਬ ਪੁਲਿਸ ਵੱਲੋਂ ਯੋਧ ਨਸ਼ੇ ਵਿਰੁੱਧ ਯਾੜੀ ਮਹਿੰਮ ਚਲਾਈ ਗਈ ਹੈ। ਉਹਦੇ ਤਹਿਤ ਜਿੱਥੇ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕਰ ਰਹੇ ਹਾਂ। ਉੱਥੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਤੇ ਨਸ਼ੇ ਤੋਂ ਦੂਰ ਰੱਖਣ ਲਈ ਅਸੀਂ ਖੇਡਾਂ ਦਾ ਆਯੋਜਨ ਕੀਤਾ। ਜਿਹਦੇ ਤਹਿਤ ਸਰਕਲ ਬੱਸੀ ਪਠਾਣਾ ਵਿਖੇ ਸ੍ਰੀਮਾਨ ਐਸਐਸਪੀ ਫਤਿਹਗੜ੍ਹ ਸਾਹਿਬ ਸ੍ਰੀ ਸ਼ੁਭਮ ਅਗਰਵਾਲ ਜੀ ਦੀ ਅਗਵਾਈ ਹੇਠ ਸਰਕਲ ਬੱਸੀ ਪਠਾਣਾ ਵਿਖੇ ਮੇਰੇ ਵੱਲੋਂ ਮੇਰੇ ਐਸਚੋ ਅਸੀਂ ਐਸਚੋ ਬਡਾਲੀ ਵੱਲੋਂ ਬਾਲੀਬਾਲ ਤੇ ਫੁੱਟਬਾਲ ਦੀਆਂ ਖੇਡਾਂ ਸ਼ੁਰੂ ਕਰਾਈਆਂ ਗਈਆਂ ਨੇ ਇਹ ਲੀਗ ਮੈਚ ਬਾਲੀਬਾਲ ਦੇ ਜਿਹੜੇ ਨੇ ਉਹ ਕੱਲ ਬਰਾਸਪਿੰਡ ਵਿਖੇ ਸ਼ੁਰੂ ਕਰਾ ਦਿੱਤੇ ਗਏ ਨੇ ਤੇ ਫੁੱਟਬਾਲ ਅੱਜ ਜਿੱਥੇ ਆਈਡੀ ਬੱਸੀ ਵਧਣਾ ਸ਼ੁਰੂ ਕਰਾਈ ਗਈ ਹੈ ਇਹ ਲੀਗ ਮੈਚ ਕਰੀਬ 1 ਮਹੀਨਾ ਚੱਲਣਗੇ ਤੇ ਜਿਹੜੇ ਫਸਟ ਉਹਨਾਂ ਦੀ ਟੀਮਾਂ ਨੂੰ ਬੱਜ ਬਨਾਮ ਦਿੱਤੇ ਜਾਣਗੇ ਤਾਂ ਉਹਨਾਂ ਦਾ ਹੌਸਲਾ ਵਜਾਈ ਕਿਤੇ ਜਾਓ ਜ਼ਿਲ੍ਹੇ ਦੇ ਲੈਵਲ ਦੇ ਬੱਚੇ ਭਾਗ ਲੈ ਰਹੇ ਨੇ ਜਾਂ ਫਿਰ ਬਾਹਰੋਂ ਵੀ ਆਇਆ। ਹਾਂ ਜਿਹੜੀਆਂ ਇਹ ਤਿਆਰ ਟੀਮਾਂ ਨੇ ਜੀ ਜਿਹੜੀਆਂ ਪਿੰਡਾਂ ਦੇ ਵਿੱਚ ਨੌਜਵਾਨ ਨੇ ਜਿਹੜੀਆਂ ਆਲਰੇਡੀ ਟੀਮਾਂ ਤਿਆਰ ਨੇ ਜਿਹੜੀਆਂ ਅਕੈਡਮੀ ਨਾਲ ਜੁੜੀਆਂ ਹੋਈਆਂ ਨੇ ਜਾਂ ਕੋਈ ਵੀ ਮਰਜ਼ੀ ਮਦਦਕ ਟੀਮ ਇੱਥੇ ਸਾਡੇ ਕਮੇਟੀ ਬਣਾਈ ਗਈ ਹੈ ਪਹਿਲਾਂ ਸਾਡੇ ਪੱਦਰ ਤੇ ਉਹਨਾਂ ਕੋਲ ਅੱਗੇ ਆਪਣੀ ਨਾਂ ਲਿਖਾਉਂਦੇ ਨੇ ਤਾਂ ਉਹ ਟੀਮਾਂ ਦੇ ਆਪਸੀ ਮੁਕਾਬਲੇ ਕਰਾਇਆ ਜਾਂਦੇ ਨੇ ਪਹਿਲਾਂ ਅਸੀਂ ਬਲਾਕ ਪੱਦਰ ਤੇ ਆਪਣੇ ਸਰਕਲ ਪੱਦਰ ਤੇ ਟੀਮਾਂ ਫਸਟ ਕੱਢਾਂਗੇ ਇਸ ਬਾਦ ਵਿੱਚ ਉਹਨਾਂ ਦੀਆਂ ਦੂਜੇ ਬਲਾਕਾਂ ਦੀ ਫਸਟ ਵਾਲੀਆਂ ਟੀਮਾਂ ਨਾਲ ਜਿਹੜਾ ਲੈਵਲ ਤੇ ਐਸਐਸਬੀ ਸਭ ਤੋਂ ਮੁਕਾਬਲੇ ਕਰਾਏ ਜਾਣਾ ਸਰ ਜਿੱਥੇ ਨੇ ਵਧੀਆ ਬਰਾਲੇ ਵੀ ਕਰਾਈ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ ਸ਼ਰਾਰਤੀਆਂ ਸੰਸਾਰ ਕੀ ਮੈਸੇਜ ਦੇਣਾ ਚਾਹੁੰਦੇ ਸ਼ਰਾਰਤੀਆਂ ਅਨਸਰਾਂ ਨੂੰ ਮੈਸੇਜ ਬਿਲਕੁਲ ਸਾਫ਼ ਹੈ ਸ਼ਰਾਰਤੀਆਂ ਅਨਸਰਾਂ ਲਈ ਇੱਥੇ ਕੋਈ ਜਗ੍ਹਾ ਨਹੀਂ ਸਮਾਜ ਚ ਪੂਰਾ ਸਮਾਜ ਸਾਡੇ ਨਾਲ ਹੈ ਤੇ ਉਹਨਾਂ ਤੇ ਉਹਨਾਂ ਸਖਤ ਕਾਰਵਾਈ ਕੀਤੀ ਜਾਊ ਜੇ ਕੋਈ ਐਦਾਂ ਦਾ ਕੰਮ ਕਰ ਦੋ ਚੱਕੂਗਾ ਜੀ